ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਗਵਣਹੁ ਤੈ ਆਥਵਣਹੁ ਚਹੁ ਚੱਕੀ ਕੀਅਨ ਲੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਪਰਥਾਏ ਸੱਤਾ ਜੀ ਅਤੇ ਬਲਵੰਡ ਜੀ ਦੀ ਇਹ ਵਾਰ ਰਾਮਕਲੀ ਰਾਗਨੀ ਵਿੱਚ ਜੋ ਉਹਨਾਂ ਨੇ ਉਚਾਰਨ ਕੀਤੀ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜਿੱਥੋਂ ਸੂਰਜ ਚੜ੍ਹਦਾ ਹੈ ਤੇ ਜਿੱਥੇ ਜਾ ਕੇ ਛਿਪਦਾ ਹੈ, ਤੇ ਚੌਂ ਚੱਕਾਂ ਦੇ ਵਿੱਚ ਆਪ ਜੀ ਦਾ ਮਹਾਨ ਜਸ ਪਸਰਿਆ ਹੈ, ਆਪ ਜੀ ਦੀ ਵਡਿਆਈ ਪਸਰੀ ਹੈ। ਉਗਵਣੋਂ ਜਿੱਥੋਂ ਸੂਰਜ ਚੜ੍ਹਦਾ ਹੈ, ਆਥਵਣੋਂ ਜਿੱਥੇ ਜਾ ਕੇ ਸੂਰਜ ਛਿਪਦਾ ਹੈ, ਚੌਂ ਚੱਕੀ, ਚੌਂ ਚੱਕਾਂ ਦੇ ਵਿੱਚ ਹਰ ਪਾਸੇ ਆਪ ਜੀ ਦਾ ਮਹਾਨ ਜਸ ਵਡਿਆਈ ਜਿਹੜੀ ਹੈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪਸਰੀ ਹੈ। ਸੱਤਾ ਜੀ ਤੇ ਬਲਵੰਡ ਜੀ ਦੀ ਇਹ ਵਾਰ ਆਪਾਂ ਰਾਮਕਲੀ ਰਾਗਨੀ ਦੇ ਵਿੱਚ ਪੜ੍ਹਦੇ ਹਾਂ ਤੇ ਮਨ ਨੂੰ ਬੜਾ ਸਕੂਨ ਮਿਲਦਾ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਜ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੇ। ਸਤਿਗੁਰੂ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਅਤੇ ਬੀਬੀ ਭਾਨੀ ਜੀ ਦੇ ਗ੍ਰਹਿ ਵਿਖੇ 1563 ਈਸਵੀ ਨੂੰ ਸਤਿਗੁਰੂ ਮਹਾਰਾਜ ਜੀ ਨੇ ਅਵਤਾਰ ਧਾਰਿਆ। ਨਾਨਾ ਜੀ ਵੀ ਗੁਰੂ ਨੇ, ਪਿਤਾ ਜੀ ਵੀ ਗੁਰੂ ਨੇ, ਆਪ ਵੀ ਗੁਰੂ ਨੇ, ਪੁੱਤਰ ਵੀ ਗੁਰੂ ਨੇ, ਪੋਤਰੇ ਵੀ ਗੁਰੂ ਨੇ, ਪੜਪੋਤਰੇ ਵੀ ਗੁਰੂ ਨੇ। ਸਤਿਗੁਰੂ ਮਹਾਰਾਜ ਦਾ ਮਹਾਨ ਜਸ ਪ੍ਰਤਾਪ ਇੰਨਾ ਵੱਡਾ ਜੋ ਸੱਤਾ ਜੀ ਅਤੇ ਬਲਵੰਡ ਜੀ ਨੇ ਪਾਵਨ ਇਸ ਵਾਰ ਦੇ ਵਿੱਚ ਜ਼ਿਕਰ ਕੀਤਾ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ, ਆਖਦੇ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਜਿੱਥੇ ਚਾਰ ਮਹਾਨ ਸਰੂਪ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਜਿਸ ਤਖਤ ਉੱਤੇ ਸੁਭਾਇਮਾਨ ਹੋਏ, ਜਿਸ ਤਖਤ ਉੱਤੇ ਉਹਨਾਂ ਦੀ ਵਡਿਆਈ ਚਮਕੀ, ਆਖਦੇ ਉਸ ਤਖਤ ਉੱਤੇ ਅੱਜ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬੈਠੇ ਸੁਭਾਇਮਾਨ ਹੋਏ ਨੇ ਤੇ ਉਹਨਾਂ ਦੀ ਜਸ ਵਡਿਆਈ ਰੂਪੀ ਜਿਹੜਾ ਚੰਦੋਆ ਹੈ, ਵਡਿਆਈ ਰੂਪੀ ਇਹ ਚੰਦੋਆ ਚਮਕ ਰਿਹਾ ਹੈ। ਭਾਵ ਕਿ ਸਤਿਗੁਰੂ ਮਹਾਰਾਜ ਦਾ ਜਸ ਵਡਿਆਈ ਜਿਹੜੀ ਹਰ ਪਾਸੇ ਪਸਰ ਰਹੀ ਹੈ। ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੈ ਚੰਦੋਆ, ਉਗਵਣੋ ਤੈ ਆਥਵਣੋ ਚੌ ਚੱਕੀ ਕੀਅਨ ਲੋਆ। ਚੌਂ ਚੱਕਾਂ ਦੇ ਵਿੱਚ ਅਤੇ ਜਿੱਥੋਂ ਸੂਰਜ ਚੜ੍ਹਦਾ ਹੈ ਤੇ ਜਿੱਥੇ ਜਾ ਕੇ ਛਿਪਦਾ ਹੈ, ਇੰਨੇ ਵੱਡੇ ਸਥਾਨ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਜਸ ਜਿਹੜਾ, ਵਡਿਆਈ ਜਿਹੜੀ ਹੈ, ਉਹ ਬਹੁਤ ਵੱਡੇ ਰੂਪ ਦੇ ਵਿੱਚ ਪਸਰੀ ਹੈ। ਤੇ ਅਗਲੀਆਂ ਪੰਕਤੀਆਂ ਵਿੱਚ ਆਖਿਆ, ਆਖਦੇ, ਜਿਨੀ ਗੁਰੂ ਨਾ ਸੇਵਿਓ ਮਨਮੁਖਾਂ ਪਇਆ ਮੋਆ। ਜਿਸ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਵਡਿਆਈ ਆਪਣੀ ਰਸਨਾ ਤੋਂ ਨਹੀਂ ਕਹੀ, ਉਹਨਾਂ ਨੂੰ ਸਮਝ ਲਓ ਆਤਮਿਕ ਮੌਤ ਮਿਲ ਗਈ। ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਇਹ ਸੱਤਾ ਜੀ ਬਲਵੰਡ ਜੀ ਕੌਣ ਨੇ, ਜੋ ਸਤਿਗੁਰੂ ਮਹਾਰਾਜ ਦੇ ਵਿਰੁੱਧ ਹੋ ਗਏ। ਸਤਿਗੁਰੂ ਮਹਾਰਾਜ ਨੂੰ ਕਬੋਲ ਬੋਲ ਕੇ ਗਏ, ਕਿਉਂਕਿ ਪੂਰੀ ਮਾਇਆ ਨਹੀਂ ਮਿਲੀ ਇਹਨਾਂ ਨੂੰ। ਸ੍ਰੀ ਹਰਿਮੰਦਰ ਸਾਹਿਬ ਕੀਰਤਨ ਕਰਦੇ ਸੀ ਦੋਵੇਂ ਰਬਾਬੀ ਭਰਾ। ਸਤਿਗੁਰੂ ਮਹਾਰਾਜ ਨੂੰ ਕਬੋਲ ਬੋਲੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਕਬੋਲ ਬੋਲੇ ਤੇ ਸਤਿਗੁਰੂ ਮਹਾਰਾਜ ਦੇ ਸਹਿਜ ਸੁਭਾਅ ਮੁਖ ਚੋਂ ਬਚਨ ਹੋ ਗਿਆ, ਇਹ ਫਿੱਟ ਗਏ ਨੇ। ਹੌਲੀ ਹੌਲੀ ਇਹਨਾਂ ਦੇ ਸਰੀਰ ਦਾ ਮਾਸ ਫਿੱਟਣ ਲੱਗਾ। ਕਹਿਣ ਲੱਗੇ, ਜਾਓ, ਜਾਣਦੇ ਹਾਂ ਤੁਹਾਨੂੰ, ਤੁਹਾਡੇ ਵਿੱਚ ਕੋਈ ਪਾਵਰ ਨਹੀਂ। ਜੇ ਸਾਡੇ ਵੱਡੇ ਵਡੇਰੇ ਨਾਲ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਨਾ ਹੁੰਦੇ ਤੇ ਕੋਈ ਵਡਿਆਈ ਨਹੀਂ ਸੀ ਹੋਣੀ, ਕਹਿੰਦੇ ਤੁਹਾਡੀ। ਇਦਾਂ ਬੋਲ ਕੇ ਚਲੇ ਗਏ। ਕਹਿੰਦੇ, ਜਾਣਦੇ ਹਾਂ ਤੁਹਾਨੂੰ, ਤੁਹਾਡੇ ਵਿੱਚ ਕੋਈ ਕਰਾਮਾਤ ਨਹੀਂ। ਘਰ ਵਿੱਚ ਚਲੇ ਗਏ। ਸਤਿਗੁਰੂ ਮਹਾਰਾਜ ਕਹਿੰਦੇ, ਇਹਨਾਂ ਨੂੰ ਕੋਈ ਮੂੰਹ ਨਾ ਲਾਇਓ, ਇਹਨਾਂ ਨੂੰ ਛੱਡ ਦਿਓ। ਜਿਹੜਾ ਇਹਨਾਂ ਨੂੰ ਸਾਡੇ ਪਾਸ ਲੈ ਕੇ ਆਵੇਗਾ, ਉਹਦਾ ਮੂੰਹ ਕਾਲਾ ਹੋਏਗਾ ਦੋਵਾਂ ਜਹਾਨਾਂ ਦੇ ਵਿੱਚ। ਇਹ ਸੱਤਾ ਤੇ ਬਲਵੰਡ ਆਪਣੇ ਘਰ ਚਲੇ ਗਏ। ਹੌਲੀ ਹੌਲੀ ਇਹਨਾਂ ਨੂੰ ਸਰੀਰ ਦੀ ਚਮੜੀ ਨੂੰ ਰੋਗ ਲੱਗ ਗਿਆ, ਸਰੀਰ ਫਿੱਟਣ ਲੱਗ ਪਿਆ, ਸਰੀਰ ਫਟ ਗਿਆ, ਉੱਤੋਂ ਬੜੇ ਵੱਡੇ ਵੱਡੇ ਜ਼ਖਮ ਹੋ ਗਏ। ਇਹਨਾਂ ਉੱਚੀ ਉੱਚੀ ਚਿੱਲਾਉਣਾ, ਰੌਲਾ ਪਾਉਣਾ, ਪਰ ਗੁਰਸਿੱਖ ਕੋਈ ਇਹਨਾਂ ਦੇ ਨੇੜੇ ਨਾ ਆਵੇ। ਇਹਨਾਂ ਨੇ ਰਾਤ ਨੂੰ ਚਾਦਰਾਂ ਲੈ ਕੇ ਸਰੀਰ ਤੇ ਆਪਣੀ ਲੋੜੀਂਦੀ ਚੀਜ਼ ਵਸਤੂ ਲਿਆ ਕੇ ਛਕ ਲੈਣੀ ਤੇ ਰੌਲਾ ਪਾਉਣਾ, ਸਾਰੀ ਰਾਤ ਰੋਂਦੇ ਰਹਿਣਾ। ਇਹਨਾਂ ਨੂੰ ਕਿਸੇ ਦੱਸਿਆ, ਲਾਹੌਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਇੱਕ ਸਿੱਖ ਹੈ, ਨਾਮ ਹੈ ਭਾਈ ਲੱਧਾ ਪਰਉਪਕਾਰੀ, ਤੁਸੀਂ ਉਹਦੇ ਪਾਸ ਜਾਓ। ਇਹ ਰੋਂਦੇ ਕੁਰਲਾਉਂਦੇ ਹੋਏ ਉੱਪਰ ਚਾਦਰਾਂ ਲੈ ਕੇ ਸਰੀਰ ਦੇ ਉੱਪਰ ਲੰਮੀਆਂ ਭਾਈ ਲੱਧੇ ਪਰਉਪਕਾਰੀ ਕੋਲ ਗਏ। ਭਾਈ ਲੱਧੇ ਦੇ ਗੇਟ ਅੱਗੇ, ਦਰਵਾਜ਼ੇ ਅੱਗੇ ਇਹ ਰੋਂਦੇ ਉੱਚੀ ਉੱਚੀ ਚਿੱਲਾਉਂਦੇ ਰਹੇ, ਭਾਈ ਲੱਧਿਆ ਸਾਨੂੰ ਬਚਾ। ਤੇ ਭਾਈ ਲੱਧੇ ਦੇ ਮਨ ਵਿੱਚ ਵੈਰਾਗ ਪ੍ਰੇਮ ਜਾਗਿਆ, ਗੁਰੂ ਤੇ ਸਾਰਿਆਂ ਨੂੰ ਮਾਫ ਕਰ ਦਿੰਦਾ, ਗੁਰੂ ਬਹੁਤ ਵੱਡਾ ਹੈ। ਉੱਥੋਂ ਇੱਕ ਗਧੇ ਦੇ ਉੱਪਰ ਸਵਾਰੀ ਕੀਤੀ, ਇੱਕ ਢੋਲ ਵਾਲਾ ਨਾਲ ਲੈ ਲਿਆ, ਨਾਲ ਲੈ ਲਏ ਇਹ ਦੋਵੇਂ ਸੱਤਾ ਤੇ ਬਲਵੰਡ। ਸਤਿਗੁਰੂ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅੰਮ੍ਰਿਤਸਰ ਵਿਖੇ ਸੁਭਾਇਮਾਨ। ਭਾਈ ਲੱਧਾ ਪਰਉਪਕਾਰੀ ਢੋਲ ਦੇ ਤਾਲ ਨਾਲ ਵੱਜ ਰਹੇ ਨੇ, ਨਾਲ ਆਪਣੇ ਮੁਖ ਦੇ ਉੱਪਰ ਕਾਲਖ ਮਲੀ ਤੇ ਭਾਈ ਲੱਧਾ ਪਰਉਪਕਾਰੀ ਆ ਰਿਹਾ ਹੈ। ਸਤਿਗੁਰੂ ਮਹਾਰਾਜ ਸੰਗਤ ਨੂੰ ਕਹਿਣ ਲੱਗੇ, ਇਹ ਸ਼ਾਮ ਦਾ ਸਮਾਂ ਹੈ, ਇਹ ਕੌਣ ਬਾਹਰ ਢੋਲ ਵਜਾ ਰਿਹਾ? ਕਹਿਣ ਲੱਗੇ, ਜੀ ਲੱਧਾ ਪਰਉਪਕਾਰੀ ਆਇਆ। ਕਿਉਂ ਆਇਆ? ਕਹਿਣ ਲੱਗੇ, ਜੀ ਇਹ ਉਹਨਾਂ ਨੂੰ ਸੱਤਾ ਤੇ ਬਲਵੰਡ ਜੀ ਨੂੰ ਨਾਲ ਲੈ ਕੇ ਆਇਆ, ਮੂੰਹ ਕਾਲਾ ਕੀਤਾ, ਗਧੇ ਦੇ ਉੱਪਰ ਸਵਾਰ ਹੋਇਆ, ਆਪਣੀ ਬੇਇੱਜ਼ਤੀ ਆਪੇ ਕਰਾਈ ਜਾਂਦਾ। ਸਤਿਗੁਰੂ ਮਹਾਰਾਜ ਮਨ ਵਿੱਚ ਅੰਤਰ ਧਿਆਨ ਮਾਰਿਆ ਕਿ ਗੁਰੂ ਕੇ ਸਿੱਖ ਕਿੱਡੇ ਪਰਉਪਕਾਰੀ ਨੇ। ਕਹਿਣ ਲੱਗੇ, ਜਾਓ ਭਾਈ ਲੱਧੇ ਨੂੰ ਆਵਾਜ਼ ਮਾਰ ਕੇ ਲਿਆਓ। ਗਧੇ ਤੋਂ ਉਤਰ ਕੇ ਭਾਈ ਲੱਧਾ ਜਦੋਂ ਸਤਿਗੁਰੂ ਮਹਾਰਾਜ ਦਰਬਾਰ ਵਿੱਚ ਪੇਸ਼ ਹੋਇਆ, ਪਾਤਸ਼ਾਹ ਨੇ ਥਾਪੜਾ ਦਿੱਤਾ। ਕਹਿਣ ਲੱਗੇ, ਭਾਈ ਲੱਧਾ ਜੀ, ਸਤਿਗੁਰੂ ਮਹਾਰਾਜ ਕਿਰਪਾ ਕਰੋ, ਇਹਨਾਂ ਨੂੰ ਬਖਸ਼ ਲਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਸ ਜ਼ਬਾਨ ਨਾਲ ਵੱਡੇ ਗੁਰੂ ਸਾਹਿਬਾਨਾਂ ਦੀ ਨਿੰਦਿਆ ਕੀਤੀ ਹੈ, ਉਸ ਜ਼ਬਾਨ ਦੇ ਨਾਲ ਇਹ ਉਹਨਾਂ ਦੀ ਵਡਿਆਈ ਕਰਨ ਤੇ ਆਰਾਮ ਮਿਲੇਗਾ।
ਜਿਸ ਵਕਤ ਭਾਈ ਲੱਧੇ ਨੇ ਜਾ ਕੇ ਇਹਨਾਂ ਨੂੰ ਦੱਸਿਆ, ਇਹਨਾਂ ਰਾਮਕਲੀ ਰਾਗਨੀ ਦੇ ਵਿੱਚ ਇਹ ਵਾਰ ਪਾਵਨ ਉਚਾਰਨ ਕੀਤੀ। ਇਹਦੀ ਪਹਿਲੀ ਇੱਕ ਪੰਕਤੀ ਮੈਂ ਸਿਰਫ ਰੱਖਣਾ ਚਾਹੁੰਦਾ, ਇਸ ਕਰਕੇ ਸਾਨੂੰ ਪਤਾ ਲੱਗ ਜੇ ਗੁਰੂ ਦੀ ਵਡਿਆਈ ਕੀ ਹੈ। ਜਿਤਨਾ ਸਮਾਂ ਪਤਾ ਨਹੀਂ, ਉਨੇ ਟਾਈਮ ਤੇ ਮਨੁੱਖ ਆਪਣੀਆਂ ਮਨ ਆਈਆਂ ਕਰਦਾ, ਮਨਮੁਖ ਬਣਿਆ ਰਹਿੰਦਾ। ਗੁਰੂ ਨੂੰ ਕਹਿੰਦਾ, ਮੈਂ ਜਾਣਦਾ ਕੀ ਹੈ ਤੇਰੇ ਕੋਲ। ਇਹ ਪਹਿਲੀ ਜਿਹੜੀ ਪੰਕਤੀ ਹੈ, ਉਹਦੇ ਵਿੱਚ ਲਿਖਿਆ, ਆਖਦੇ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਵੰਦੈ। ਜਿਹੜੇ ਕਹਿੰਦੇ ਸੀ, ਜਾਓ, ਅਸੀਂ ਤੁਹਾਨੂੰ ਜਾਣਦੇ ਹਾਂ, ਤੁਹਾਡੇ ਵੱਡਿਆਂ ਵਡੇਰਿਆਂ ਨੂੰ ਵੀ ਜਾਣਦੇ ਹਾਂ। ਅੱਜ ਪਤਾ ਲੱਗ ਗਿਆ ਕਿ ਇੱਕ ਬੋਲ ਮੁਖ ਚੋਂ ਉਚਾਰਨ ਹੋਇਆ ਤੇ ਸਾਡਾ ਸਰੀਰ ਫਿੱਟ ਗਿਆ, ਕੋਹੜ ਪੈ ਗਿਆ ਸਰੀਰ ਤੇ। ਤੇ ਅੱਜ ਇਹ ਜਦੋਂ ਵਡਿਆਈ ਕਰਨ ਲੱਗੇ, ਉਹ ਪਹਿਲੀ ਪੰਕਤੀ ਜਿਹੜੀ ਲਿਖੀ, ਆਖਦੇ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਵੰਦੇ। ਆਖਦੇ, ਜਿਹਨੂੰ ਉਹ ਕਰਤਾ ਪੁਰਖ ਵਾਹਿਗੁਰੂ ਪਰਮੇਸ਼ਰ, ਜਿਹਦਾ ਨਾਮ ਉੱਚਾ ਕਰ ਦਵੇ, ਜਿਹਦਾ ਮਰਤਬਾ, ਜਿਹਦਾ ਅਹੁਦਾ ਉੱਚਾ ਕਰ ਦਵੇ, ਉਸ ਦੇ ਬੋਲਾਂ ਨੂੰ ਸੱਤਾ ਤੇ ਬਲਵੰਡ ਇਹ ਸਮਝਦੇ ਨੇ ਕਿ ਕੋਈ ਦੁਨੀਆ ਤੇ ਪੈਮਾਨਾ ਜਿਹੜਾ ਉਹਨੂੰ ਤੋਲ ਨਹੀਂ ਸਕਦਾ, ਉਹਨੂੰ ਤੋਲਿਆ, ਮਿਣਿਆ ਤੇ ਗਿਣਿਆ ਨਹੀਂ ਜਾ ਸਕਦਾ। ਇਹ ਇਹਨਾਂ ਨੇ ਪਹਿਲੀ ਪੰਕਤੀ ਵਿੱਚ ਆਖਿਆ ਤੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੇ ਗੁਰੂ ਸਾਹਿਬਾਨਾਂ ਦੀ ਵਡਿਆਈ ਕਰਦੇ ਕਰਦੇ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਵਡਿਆਈ ਤੇ ਆਏ, ਆਖਦੇ, ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੈ ਚੰਦੋਆ, ਉਗਮਣੋ ਤੇ ਆਥਮਣੋ ਚੋ ਚੱਕੀ ਕੀਅਨ ਲੋਆ, ਜਿਨੀ ਗੁਰੂ ਨਾ ਸੇਵਿਓ ਮਨਮੁਖਾਂ ਪਇਆ ਮੋਆ। ਕਹਿੰਦੇ ਮਨਮੁਖੋ, ਮਨ ਦੇ ਪਿੱਛੇ ਤੁਰਨ ਵਾਲੇ ਬੰਦਿਓ, ਜੇ ਗੁਰੂ ਨੂੰ ਤੁਸੀਂ ਨਾ ਸਿਮਰਿਆ, ਯਾਦ ਨਾ ਕੀਤਾ, ਤੁਹਾਡੀ ਆਤਮਿਕ ਮੌਤ ਹੋ ਜਾਣੀ। ਇਹ ਭਾਈ ਸੱਤਾ ਤੇ ਬਲਵੰਡ ਜੀ ਦੇ ਬੋਲ। ਫਿਰ ਆਖਦੇ, ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਆਖਦੇ ਗੁਰੂ ਦੀ ਵਡਿਆਈ ਤੇ ਦਿਨੇ ਦੁੱਗਣੀ ਹੈ ਤੇ ਰਾਤ ਨੂੰ ਘਟਦੀ ਨਹੀਂ, ਸਗੋਂ ਚੌਗਣੀ ਹੋ ਜਾਂਦੀ ਹੈ। ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਤੇ ਜੋ ਸ੍ਰਿਸ਼ਟੀ ਨੂੰ ਪਰਮਾਤਮਾ ਨੇ ਗੁਰੂ ਰੂਪ ਤੋਹਫਾ ਦਿੱਤਾ ਹੈ, ਉਹਦਾ ਸਿਮਰਨ ਕਰੋ, ਇਹੋ ਹੀ ਸੱਚਾਈ ਹੈ, ਇਹੋ ਹੀ ਵਡਿਆਈ ਹੈ। ਤੇ ਅਖੀਰਲੀਆਂ ਪੰਕਤੀਆਂ ਵਿੱਚ ਆਖਦੇ, ਚਾਰੇ ਜਾਗੇ ਚੌਂ ਜੁਗੀ ਪੰਚਾਇਣ ਆਪੇ ਹੋਆ। ਚਾਰ ਮਹਾਨ ਸਮਿਆਂ ਦੇ ਵਿੱਚ ਚਾਰ ਮਹਾਨ ਸਰੀਰ, ਚਾਰ ਮਹਾਨ ਆਤਮਾਵਾਂ, ਚਾਰ ਮਹਾਨ ਗੁਰੂ ਇਸ ਪਾਵਨ ਤਖਤ ਦੇ ਉੱਪਰ ਸੁਭਾਏਮਾਨ ਹੋਏ। ਅੱਜ ਪੰਜ ਹੋ ਗਏ ਤੇ ਪੰਜਾਂ ਤੱਤਾਂ ਦੇ ਪਰਮ ਪੁਰਖ ਬਣਦਾ ਹੈ। ਅੱਜ ਇਹ ਸੱਤਾ ਤੇ ਬਲਵੰਡ ਜੀ ਜਿਹੜੇ ਕਹਿੰਦੇ ਸੀ ਅਸੀਂ ਗੁਰੂ ਨੂੰ ਜਾਣਦੇ ਨਹੀਂ, ਅਸੀਂ ਗੁਰੂ ਨੂੰ ਐਵੇਂ ਸਮਝਦੇ, ਸਾਨੂੰ ਪਤਾ ਹੈ ਗੁਰੂ ਦੇ ਵਿੱਚ ਕੀ ਹੈ ਤੇ ਕੀ ਨਹੀਂ। ਅੱਜ ਜਦੋਂ ਕਰਾਮਾਤ ਦਾ ਪਤਾ ਲੱਗਾ, ਆਖਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪਰਮ ਪੁਰਖ ਨੇ।
ਤੇ ਸਤਿਗੁਰੂ ਮਹਾਰਾਜ ਦੀ ਇੰਨੀ ਵਡਿਆਈ ਕਰਦਿਆਂ ਕਰਦਿਆਂ ਇਹਨਾਂ ਦਾ ਫਿੱਟਿਆ ਹੋਇਆ ਸਰੀਰ ਵਾਪਸ ਅਰੋਗ ਹੋਣਾ ਸ਼ੁਰੂ ਹੋ ਗਿਆ, ਸਾਰਾ ਰੋਗ ਚਲੇ ਗਿਆ। ਕੰਚਨ ਵਰਗਾ, ਸੋਨੇ ਵਰਗਾ ਇਹਨਾਂ ਦੋਵਾਂ ਭਰਾਵਾਂ ਦਾ ਸਰੀਰ ਹੋ ਗਿਆ। ਉੱਚੀ ਉੱਚੀ ਰੌਲਾ ਪਾਉਣ ਲੱਗੇ, ਗੁਰੂ ਤੋਂ ਵੱਡੀ ਵਡਿਆਈ ਕਿਸੇ ਦੀ ਨਹੀਂ। ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੈ ਜੋ ਖੀਵੰਦੈ। ਜਦੋਂ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਪੈਦਾ ਕਰਨ ਵਾਲਾ ਆਪ ਜਿਹਨੂੰ ਅਹੁਦਾ ਦੇ ਦਿੰਦਾ ਹੈ ਨਾ, ਗੁਰੂ ਵਾਲਾ ਅਹੁਦਾ ਦੇ ਦਿੰਦਾ ਹੈ, ਉਸ ਗੁਰੂ ਦੇ ਮੁਖ ਚੋਂ ਉਚਾਰਨ ਕੀਤੇ ਹੋਏ ਬੋਲਾਂ ਨੂੰ ਤੋਲਿਆ, ਮਿਣਿਆ ਤੇ ਗਿਣਿਆ ਨਹੀਂ ਜਾ ਸਕਦਾ। ਇਹ ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਮਖਮਲੀ ਗਦੇਲਿਆਂ ਤੇ ਉੱਪਰ ਵੀ ਉਦਾਂ ਹੀ ਚੌਂਕੜਾ ਲਾਇਆ ਤੇ ਆਪਣੇ ਚਰਨ ਰੱਖੇ, ਤੇ ਤੱਤੀ ਤਵੀ ਤੇ ਵੀ ਬੈਠ ਕੇ ਉਦਾਂ ਹੀ ਚੌਂਕੜਾ ਲਾਇਆ ਤੇ ਆਪਣੇ ਚਰਨ ਰੱਖ ਦਿੱਤੇ। ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸਮੇਂ ਸਭ ਤੋਂ ਵੱਧ ਬ੍ਰਹਮ ਗਿਆਨੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਭਾਇਮਾਨ ਹੁੰਦੇ ਸੀ। ਸਤਿਗੁਰੂ ਮਹਾਰਾਜ ਨੇ ਮਹਾਨ ਅਕਾਲ ਪੁਰਖ ਦੀ ਰੱਬੀ ਬਾਣੀ ਨੂੰ ਇੱਕ ਜਗ੍ਹਾ ਸੰਪਾਦਨ ਕਰਕੇ ਮਹਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸੰਪਾਦਨ ਕਰਕੇ ਸਾਨੂੰ ਬਖਸ਼ੇ, ਗੁਰਸਿੱਖਾਂ ਨੂੰ ਵਡਿਆਈ ਬਖਸ਼ੀ ਹੈੱਡ ਗ੍ਰੰਥੀ ਬਣਨ ਦੀ। ਆਪ ਸਤਿਗੁਰੂ ਮਹਾਰਾਜ ਇੱਕ ਪਾਸੇ ਹੋ ਗਏ ਤੇ ਇੰਨਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਪਲੰਘੇ ਸਾਹਿਬ ਤੇ, ਤੇ ਸਤਿਗੁਰੂ ਮਹਾਰਾਜ ਪਲੰਘੇ ਸਾਹਿਬ ਦੇ ਹੇਠਾਂ ਸੌਂਦੇ ਸੀ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਪਾਵਨ ਤਖਤ ਤੇ ਉਸ ਤਖਤ ਦੀ ਜਿਹੜੀ ਮਰਿਆਦਾ ਹੈ, ਉਹ ਸਾਡੇ ਸਾਹਮਣੇ ਹੈ। ਸੋ ਗੁਰਮੁਖ ਪਿਆਰੇ ਗੁਰਸਿੱਖਾਂ ਨੂੰ ਬੇਨਤੀ ਹੈ, ਗੁਰੂ ਦਾ ਅਦਬ ਕਰੀਏ, ਗੁਰਬਾਣੀ ਦਾ ਅਦਬ ਕਰੀਏ। ਗੁਰੂ ਤੇ ਗੁਰਬਾਣੀ ਤੋਂ ਉੱਤੇ ਸਿੱਖਾਂ ਵਾਸਤੇ ਕੁਝ ਨਹੀਂ। Sikh jiwan jach ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।